ਅਮਿਤ, ਕੀ ਕੋਈ ਜਾਣਕਾਰੀ ਹੈ ਕਦੋਂ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਨੇ, ਉਹਦੇ ਨਾਲ ਕੀ ਤਤਕਾਲੀ ਹੋਰ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਨੇ, ਸਪਸ਼ਟੀਕਰਨ ਦੇਣ ਦੇ ਲਈ ਪਹੁੰਚੇ ਨੇ, ਕੀ ਕੋਈ ਜਾਣਕਾਰੀ?
ਜੀ ਬਿਲਕੁਲ ਪਰਮਿੰਦਰ, ਜਿਸ ਹਿਸਾਬ ਨਾਲ ਕੱਲ ਅਕਾਲ ਤਖਤ ਦੇ jathedar ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਉਸ ਤੋਂ ਬਾਅਦ ਫੈਸਲਾ ਲਿੱਤਾ ਗਿਆ, ਉਹਨਾਂ ਨੂੰ ਤਨਖਾਹੀਆ ਜਿਹੜਾ ਘੋਸ਼ਿਤ ਕੀਤਾ ਗਿਆ ਸੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਕਿ akali dal ਦੇ ਪ੍ਰਧਾਨ ਸੀ, ਉਹਨਾਂ ਦਾ ਸਾਫ਼ ਤੌਰ ਤੇ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਸਾਫ਼ ਤੌਰ ਤੇ ਕਿਹਾ ਸੀ ਕਿ ਇੱਕ ਨਿਮਾਣੇ ਸਿੱਖ ਵਜੋਂ ਜਲਦ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ। ਹਾਲਾਂਕਿ ਇੱਕ ਆਈਡੀਆ ਲਗਾਇਆ ਜਾ ਰਿਹਾ ਬਾਦਲ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦੇ ਆ, ਲੇਕਿਨ ਕੱਲ ਫੈਸਲੇ ਤੋਂ ਬਾਅਦ ਅੱਜ ਹੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਆ, ਕਿਉਂਕਿ ਜਿਹੜੀ ਇੱਕ ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ akali dal ਦੀ ਸੱਤਾ ਦੇ ਵਿੱਚ ਸਰਕਾਰ ਸੀ ਤੇ ਉਸ ਵੇਲੇ ਉਹਨਾਂ ਦੇ ਨਾਲ ਹੀ ਕਈ ਜਿਹੜੇ ਮੰਤਰੀ ਸੀ ਉਹਨਾਂ ਵੱਲੋਂ ਵੀ ਉਸ ਵੇਲੇ ਦੀ ਹੋਈਆਂ ਗਲਤੀਆਂ ਦੇ ਸਵਾਲ ਚੁੱਕੇ ਗਏ ਸੀ, ਜਿਸ ਤੋਂ ਬਾਅਦ ਸਪਸ਼ਟੀਕਰਨ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਗਿਆ ਸੀ ਕਿ ਉਹਨਾਂ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਵਾ ਉਹ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਨੂੰ ਤਿਆਰ ਹੈ। ਸੋ ਤਨਖਾਹੀਏ ਘੋਸ਼ਿਤ ਹੋਣ ਤੋਂ ਬਾਅਦ ਇੱਕ ਅਕਾਲ ਤਖਤ ਸਾਹਿਬ ਦੀ ਮਰਿਆਦਾ ਜ਼ਰੂਰ ਹੁੰਦੀ ਹੈ ਕਿ ਤਨਖਾਹੀਏ ਘੋਸ਼ਿਤ ਕਰਨ ਤੋਂ ਬਾਅਦ ਜਿੰਨਾ ਜਿਸ ਨੂੰ ਵੀ ਤਨਖਾਹੀਏ ਘੋਸ਼ਿਤ ਕੀਤਾ ਜਾਂਦਾ ਉਸ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਜੋ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼, ਜੋ ਵੀ ਹੁਕਮ ਕੀਤੇ ਜਾਂਦੇ ਆ, ਉਹ ਉਹਨਾਂ ਨੂੰ ਉਸ ਦੀ ਪਾਲਣਾ ਕਰਨੀ ਪੈਂਦੀ ਹੈ। ਸੋ ਜੋ ਕੁੱਲ ਮਿਲਾ ਕੇ ਇਹ ਆਦੇਸ਼ਾ ਲਗਾਇਆ ਜਾ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ jathedar ਵੱਲੋਂ ਉਹਨਾਂ ਨੂੰ ਸਜ਼ਾ ਲਗਾਈ ਜਾ ਸਕਦੀ ਹੈ। ਸੋ ਉਹ ਅੱਜ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ।
ਜੀ
ਹਾਲਾਂਕਿ ਕੁਝ ਮੰਤਰੀ ਵੀ ਉੱਥੇ ਇਸ ਮੌਕੇ ਜ਼ਰੂਰ ਪੁੱਜੇ ਹੈ, ਲੇਕਿਨ ਹਾਲੇ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਵੱਲੋਂ ਮੰਤਰੀਆਂ ਵੱਲੋਂ ਜਿਹੜੇ ਅਕਾਲ ਤਖਤ ਸਾਹਿਬ ਤੇ ਅੰਦਰ jathedar ਸਾਹਿਬ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਤੇ ਬਹੁਤ ਜਲਦ ਹੋ ਸਕਦਾ ਹੈ ਕਿ ਅਕਾਲ ਤਖਤ ਸਾਹਿਬ ਦੇ jathedar ਵੱਲੋਂ ਅੱਜ ਹੀ ਉਹਨਾਂ ਨੂੰ ਜਿਹੜਾ ਜਿਹੜੀ ਸਜ਼ਾ ਲਗਾਈ ਜਾਏ ਜਾਂ ਜੋ ਵੀ ਅੱਗੋਂ ਦਾ ਹੋਏਗਾ, ਜੋ ਥੋੜੀ ਦੇਰ ਬਾਅਦ ਹੀ ਸੁਖਬੀਰ ਸਿੰਘ ਬਾਦਲ ਮੀਡੀਆ ਨਾਲ ਰੂਬਰੂ ਵੀ ਹੋ ਸਕਦੇ ਆ, ਕਿਉਂਕਿ ਮੀਟਿੰਗ ਤੋਂ ਬਾਅਦ ਉਹ ਬਾਹਰ ਆਉਣਗੇ, ਉਸ ਤੋਂ ਬਾਅਦ ਅਕਾਲ ਤਖਤ ਦੇ jathedar ਵੀ ਮੀਡੀਆ ਨੂੰ ਸੰਬੋਧਨ ਕਰ ਸਕਦੇ ਆ।
ਜੀ
ਸੋ ਕੁੱਲ ਮਿਲਾ ਕੇ ਥੋੜੀ ਦੇਰ ਦੇ ਵਿੱਚ ਹੀ ਇਹ ਸਾਰਾ ਫੈਸਲਾ ਸਾਹਮਣੇ ਆਏਗਾ ਕਿ ਅਕਾਲ ਤਖਤ ਸਾਹਿਬ ਦੇ jathedar ਦਾ ਅੱਗੇ ਕੀ ਆਦੇਸ਼ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਜਾਂਦਾ। ਜੀ ਪਰਮਿੰਦਰ।
ਅਮਿਤ, ਕੀ ਪੰਜ ਸਿੰਘ ਸਹਿਬਾਨ ਅੱਜ ਇੱਥੇ ਪਹੁੰਚੇ ਹੋਏ ਨੇ, ਮੌਕੇ ਤੇ ਮੌਜੂਦ ਨੇ? ਕਿਉਂਕਿ ਜਦੋਂ ਇੱਕ ਪੰਥਕ ਰਹੁ ਰੀਤਾਂ ਦੀ, ਪੰਥਕ ਰਵਾਇਤ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕੋਈ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਹ ਪੰਜ ਸਿੰਘ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ, ਸੰਗਤਾਂ ਦੀ ਮੌਜੂਦਗੀ ਦੇ ਵਿੱਚ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਜ਼ਾ ਸੁਣਾਈ ਜਾਂਦੀ ਹੈ। ਤੇ ਇਸ ਨੂੰ ਲੈ ਕੇ ਕੀ ਅੱਜ ਹੀ ਪੂਰੀ ਪ੍ਰਕਿਰਿਆ ਹੋ ਸਕਦੀ ਹੈ? ਪੰਜ ਸਿੰਘ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਮੌਕੇ ਤੇ ਮੌਜੂਦ ਨੇ?
ਪਰਮਿੰਦਰ, ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਆ, ਉਸ ਵੇਲੇ ਜ਼ਰੂਰ ਉਹਨਾਂ ਵੱਲੋਂ ਸਾਰੀ ਸਲਾਹ ਮਸ਼ਵਰਾ ਕਰਕੇ ਅੱਗੇ ਦਾ ਆਦੇਸ਼ ਜਾਰੀ ਕੀਤਾ ਜਾਂਦਾ। ਜਿਵੇਂ ਕਿ ਕੱਲ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਪਹਿਲਾਂ ਹੀ ਕੀਤੀ ਗਈ ਸੀ, ਜਦੋਂ ਸੁਖਬੀਰ ਸਿੰਘ ਬਾਦਲ ਦੁਆਰਾ ਇੱਕ ਪੱਤਰ ਜਿਹੜਾ ਸਪਸ਼ਟੀਕਰਨ ਦਾ ਪੱਤਰ ਜਿਹੜਾ ਅਕਾਲ ਤਖਤ ਸਾਹਿਬ ਦੇ jathedar ਨੂੰ ਭੇਜਿਆ ਗਿਆ ਸੀ, ਉਸ ਤੋਂ ਬਾਅਦ ਉਸ ਵੇਲੇ ਹੀ ਅਕਾਲ ਤਖਤ ਸਾਹਿਬ ਦੇ jathedar ਦੁਆਰਾ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਲਿੱਤੀ ਗਈ। ਸੋ ਮੀਟਿੰਗ ਤੀਹ ਤਰੀਕ ਨੂੰ ਹੋਈ ਸੀ। ਹਾਲਾਂਕਿ ਹੁਣ ਅੱਜ ਸੁਖਬੀਰ ਸਿੰਘ ਬਾਦਲ ਇਸ ਜਗ੍ਹਾ ਤੇ ਪੁੱਜਣਗੇ ਜਾਂ ਫਿਰ ਪੰਜ ਸਿੰਘ ਸਾਹਿਬਾਨ ਇੱਥੇ ਹੋਣਗੇ। ਹਾਲਾਂਕਿ ਇਹ ਮੀਟਿੰਗ ਪਹਿਲਾਂ ਬੁਲਾਈ ਜਾਂਦੀ ਹੈ, ਉਸ ਤੋਂ ਬਾਅਦ ਪੰਜ ਪੰਜ ਸਿੰਘ ਸਾਹਿਬਾਨ ਜਿਹੜੇ ਇਕੱਠੇ ਹੁੰਦੇ ਆ, ਲੇਕਿਨ ਅੱਜ ਸੁਖਬੀਰ ਸਿੰਘ ਬਾਦਲ ਪਹੁੰਚੇ ਹੈ। ਸੋ ਹੋ ਸਕਦਾ ਕਿ ਅੱਜ ਫੈਸਲਾ ਲਿੱਤਾ ਜਾਏ ਜਾਂ ਫਿਰ ਅਗਲੀ ਮੀਟਿੰਗ ਵੀ ਪੰਜ ਸਿੰਘ ਸਾਹਿਬਾਨਾਂ ਦੀ ਬੁਲਾਈ ਜਾ ਸਕਦੀ। ਸਲਾਹ ਮਸ਼ਵਰੇ ਤੋਂ ਬਾਅਦ ਅੱਗੇ ਸੁਖਬੀਰ ਸਿੰਘ ਬਾਦਲ ਨੂੰ ਕੀ ਆਦੇਸ਼ ਜਾਰੀ ਕਰਨਾ, ਕੀ ਹੁਕਮਨਾਮਾ, ਕੀ ਹੁਕਮ ਜਾਰੀ ਕਰਨਾ, ਉਹ ਜ਼ਰੂਰ ਇਸ ਦੇ ਬਾਰੇ ਸਲਾਹ ਮਸ਼ਵਰਾ ਪੰਜ ਸਿੰਘ ਸਾਹਿਬਾਨ ਕਰ ਸਕਦੇ ਤੇ ਫਿਰ ਅਗਲਾ ਆਦੇਸ਼ ਜਾਰੀ ਕਰ ਸਕਦੇ।
ਜੀ
ਨਾਲ ਇਹ ਵੀ ਹੋ ਸਕਦਾ ਕਿ ਜਦੋਂ ਕੱਲ ਜਿਹੜਾ ਉਹਨਾਂ ਵੱਲੋਂ ਤਨਖਾਹੀਆ ਘੋਸ਼ਿਤ ਕੀਤਾ ਜੀ ਗਿਆ ਸੀ ਪੰਜ ਸਿੰਘ ਸਾਹਿਬਾਨਾਂ ਨੂੰ, ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਨੇ ਉਹਨਾਂ ਨੇ ਉਹ ਮੰਤਰੀਆਂ ਨੂੰ ਬੁਲਾਇਆ ਸੀ। ਸੋ ਅੱਜ ਸੁਖਬੀਰ ਸਿੰਘ ਬਾਦਲ ਪੁੱਜੇ, ਹਾਲਾਂਕਿ ਉਹਨਾਂ ਨੇ ਪਹਿਲਾਂ ਹੀ ਸਪਸ਼ਟੀਕਰਨ ਦਿੱਤਾ ਸੀ ਅਕਾਲ ਤਖਤ ਸਾਹਿਬ ਸਰਵੋੱਚ।
ਜੀ ਠੀਕ ਹੈ, ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਜੁੜ ਚੁੱਕੇ ਨੇ। ਭੁੰਦੜ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਅਸੀਂ ਤਸਵੀਰਾਂ ਵਿਖਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਆ ਮੁੜ ਤੋਂ ਅਸੀਂ ਭੁੰਦੜ ਸਾਹਿਬ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਸੁਖਬੀਰ ਸਿੰਘ ਬਾਦਲ। ਦਰਅਸਲ ਕੱਲ੍ਹ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਤੇ ਉਸ ਤੋਂ ਅਗਲੇ ਦਿਨ ਬਾਅਦ ਹੀ ਹੁਣ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਨੇ। ਖੈਰ ਹੁਣ ਵੇਖਣਾ ਹੋਵੇਗਾ ਕਿ ਅਗਲੀ ਕੀ ਪੰਥਕ ਰਵਾਇਤ ਦੇ ਮੁਤਾਬਕ ਕਿਸ ਤਰੀਕੇ ਦਾ ਅਗਲਾ ਫੈਸਲਾ ਲਿਆ ਜਾਂਦਾ ਜਾਂ ਕੀ ਅੱਜ ਹੀ ਕੋਈ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ, ਇਹ ਵੀ ਥੋੜੀ ਦੇਰ ਤੱਕ ਜੋ ਕਿ ਸਾਫ਼ ਹੋ ਜਾਵੇਗਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹੋਰ ਹੋਰ ਵੀ ਸ਼੍ਰੋਮਣੀ akali dal ਦੇ ਆਗੂ ਨਾਲ ਨਜ਼ਰ ਆ ਰਹੇ ਨੇ, ਤਤਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ, ਕਿਉਂਕਿ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਤੇ ਉੱਥੇ ਹੀ ਇਹ ਵੀ ਹੁਕਮ ਦਿੱਤੇ ਗਏ ਸਨ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਵੀ ਸਿੱਖ ਕੈਬਨਿਟ ਮੰਤਰੀ ਸਰਕਾਰ ਦਾ ਵਜ਼ਾਰਤ ਦਾ ਹਿੱਸਾ ਰਹੇ, ਉਹ ਵੀ ਆਪਣਿਆਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਦੇਣ, ਤੇ ਕੁਝ ਤਤਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਤਾਂ ਇਸ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਤਾਂ ਸਾਡੇ ਨਾਲ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਜੁੜ ਚੁੱਕੇ ਨੇ। ਭੁੰਦੜ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਅਸੀਂ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ। ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਅਗਲੇ ਦਿਨ ਅੱਜ ਹੀ ਸੁਖਬੀਰ ਸਿੰਘ ਬਾਦਲ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ।
ਭੁੰਦੜ ਸਾਹਿਬ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਹਾਂ, ਮੈਂ ਤੁਹਾਡੀ ਸੁਣ ਰਿਹਾ, ਦੱਸੋ, ਹੁਕਮ ਕਰੋ, ਮੈਂ ਸੁਣ ਲਈ ਪਹਿਲੀ ਗੱਲ ਤਾਂ। ਹਾਂਜੀ,
ਹਾਂਜੀ ਭੁੰਦੜ ਸਾਹਿਬ, ਇਹ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਆ ਤੁਹਾਡੇ ਕੋਲ ਕੀ ਕੋਈ ਜਾਣਕਾਰੀ ਹੈ ਕੀ ਆ ਕੋਈ ਤਤਕਾਲੀ ਮੰਤਰੀ ਵੀ ਨਾਲ ਗਏ ਨੇ? ਕਿਉਂਕਿ ਇਹ ਵੀ ਕਿਹਾ ਗਿਆ ਸੀ ਸਿੰਘ ਸਾਹਿਬ ਦੇ ਵੱਲੋਂ ਕਿ ਤਤਕਾਲੀ ਮੰਤਰੀ ਵੀ ਜੋ ਕਿ ਪੰਦਰਾਂ ਦਿਨਾਂ ਦੇ ਵਿੱਚ ਆਪਣਾ ਜਵਾਬ ਦਾਖਲ ਕਰਨ, ਸਪਸ਼ਟੀਕਰਨ ਦੇਣ।
ਜਦੋਂ ਪਰਮਿੰਦਰ ਗੁਰੂ ਜੀ ਤੋਂ ਆਦੇਸ਼ ਹੋ ਗਿਆ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬ ਜੀ ਵੱਲੋਂ, ਤਾਂ ਫਰਜ਼ ਬਣਦਾ ਸੀ ਪ੍ਰਧਾਨ ਜੀ ਕਿ ਜਿੰਨਾ ਛੇਤੀ ਹੋ ਸਕੇ ਜਾ ਕੇ ਪੇਸ਼ ਹੋਣ।
ਜੀ। ਹੂੰ
ਜਦੋਂ ਉਹਨਾਂ ਨੇ ਕਹਿ ਦਿੱਤਾ ਸੀ, ਪਹਿਲੇ ਹੀ ਕਹਿਤਾ ਸੀ, ਕੱਲ ਫੇਰ ਕਹਿਤਾ ਸੀ ਕਿ ਮੈਂ ਤੁਰੰਤ ਜਾਵਾਂਗਾ।
ਜੀ।
ਇਸ ਕਰਕੇ ਉਹਨਾਂ ਨੇ ਜੋ ਹੱਕ ਬਣਦਾ ਸੀ ਇੱਕ ਗੁਰਸਿੱਖ ਦੇ ਤੌਰ ਤੇ, ਉਹਨਾਂ ਨੇ ਆਪਣਾ ਉਹ ਫਰਜ਼ ਨਿਭਾਇਆ ਔਰ ਗੁਰੂ ਦੇ ਚਰਨਾਂ 'ਚ ਗਏ ਨੇ। ਬੜੀ ਅੱਛੀ ਗੱਲ ਕੀਤੀ ਹੈ।
ਹੂੰ
ਜੋ ਵਜ਼ੀਰ ਸਾਹਿਬਾਨ ਨੂੰ ਕਿਹਾ ਸੀ, ਜੋ akali dal ਦੇ ਇਸ ਵੇਲੇ ਸਾਡੇ ਨਾਲ ਵਜ਼ੀਰ ਹਾਜ਼ਰ ਸੀ, ਉਹ ਵਜ਼ੀਰ ਵੀ ਨਾਲ ਗਏ ਹੋਣਗੇ। ਮੈਨੂੰ ਨਾਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਗਏ ਨੇ, ਮੇਰੇ ਖਿਆਲ ਦੋ ਤਿੰਨ ਚਾਰ ਜਿੰਨੇ ਕੁ ਹਾਜ਼ਰ ਸੀ, ਕੁਛ ਹਾਜ਼ਰ ਨਹੀਂ, ਇੱਕ ਦੋ ਵਿਦੇਸ਼ਾਂ 'ਚ ਨੇ, ਕੁਛ ਉਸ ਪਾਸੇ ਨੇ, ਦੂਸਰੇ ਪਾਸੇ ਜਿਹੜੇ ਨਾਰਾਜ਼ ਨੇ।
ਜੀ। ਜੀ
ਸੋ ਸਾਡੀ ਤਾਂ ਸਭ ਨੂੰ ਹੀ ਸੀ, ਮੇਰੇ ਵੱਲੋਂ ਸ਼ਾਇਦ ਟਵੀਟ ਵੀ ਗਿਆ ਸੀ ਕਿ ਪਾਰਟੀ ਵੱਲੋਂ ਹੈ ਕਿ ਸਾਰੇ ਉਸ ਵੇਲੇ ਦੇ ਕੈਬਨਿਟ ਵਾਲੇ ਜਾਣ, ਜੋ ਆਦੇਸ਼ ਹੈ ਉਹਦੀ ਪਾਲਣਾ ਕਰਨ ਅਕਾਲ ਤਖਤ ਸਾਹਿਬ ਦੀ।
ਜੀ ਜੀ। ਅੱਛਾ ਭੁੰਦੜ ਸਾਹਿਬ, ਜਿਹੜਾ ਕੱਲ ਆਦੇਸ਼ ਦਿੱਤਾ ਗਿਆ ਸੀ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਸੰਗਤਾਂ ਦੇ ਸਾਹਮਣੇ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਹਾਲਾਂਕਿ ਉਹ ਪੰਥਕ ਰਵਾਇਤ ਹੈ ਕਿ ਉਸ ਦੇ ਮੁਤਾਬਿਕ ਹੀ ਜਿਹੜਾ ਕਿ ਅਗਲਾ ਫੈਸਲਾ ਲਿਆ ਜਾਂਦਾ ਹੈ, ਤੇ ਇਸ ਨੂੰ ਲੈ ਕੇ ਆ ਕੀ ਕੋਈ ਜਾਣਕਾਰੀ ਹੈ ਜਾਂ ਕੀ ਅੱਜ ਹੀ ਅਜਿਹਾ ਕੋਈ ਅਗਲਾ ਕੋਈ ਫੈਸਲਾ ਹੋ ਸਕਦਾ ਹੈ?
ਹਾਂਜੀ
ਹਾਲਾਂਕਿ ਉਹ ਸਿੰਘ ਸਾਹਿਬਾਨਾਂ ਦੇ ਵੱਲੋਂ ਤੈਅ ਕਰਨਾ, ਉਸ ਤੇ ਪਹਿਲਾਂ ਕਹਿਣਾ ਕੁਝ ਵੀ ਮੁਸ਼ਕਲ ਹੋਵੇਗਾ।
ਹਾਂਜੀ, ਤਾਂ ਕੁਦਰਤੀ ਹੈ ਜੋ ਤੁਸੀਂ ਪਹਿਲਾਂ ਹੀ ਕਹਿਤਾ, ਇਹਦਾ ਇਹੀ ਆਨਸਰ ਹੈ ਕਿ ਉਹ ਤਾਂ ਸਿੰਘ ਸਾਹਿਬ ਫੈਸਲਾ ਕਰਨਗੇ।
ਜੀ।
ਲੇਕਿਨ ਤਾਂ ਕਿ ਸਿੰਘ ਸਾਹਿਬ ਵੇਟ ਕਰਨ, ਉਹਨਾਂ ਨੇ ਪੰਦਰਾਂ ਦਿਨ ਦਿੱਤੇ ਸੀ, ਇਹਨਾਂ ਨੇ ਕਿਹਾ ਜਦੋਂ ਮੈਂ ਜਾਣਾ ਹੀ ਜਾਣਾ, ਮੈਂ ਪੰਦਰਾਂ ਦਿਨ ਕਿਉਂ ਉਡੀਕਾਂ, ਤੇ ਅੱਜ ਹੀ ਹਾਜ਼ਰ ਹੋ ਗਏ ਨੇ। ਹੁਣ ਅਗਲਾ ਆਦੇਸ਼ ਤਾਂ ਉਹਨਾਂ ਵੱਲੋਂ ਆਉਣਾ, ਜੋ ਉਹਨਾਂ ਦਾ ਆਦੇਸ਼ ਆਏਗਾ ਪ੍ਰਮਾਣ ਕਰਨਗੇ।
ਜੀ। ਅੱਛਾ ਭੁੰਦੜ ਸਾਹਿਬ, ਜੇਕਰ ਨਾਲ ਹੀ akali dal ਦੇ ਬਾਗੀ ਧੜੇ ਦੀ ਗੱਲ ਕੀਤੀ ਜਾਵੇ, ਅੱਜ ਵੀ ਉਹਨਾਂ ਦੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਹਨਾਂ ਵੱਲੋਂ ਇੱਕ ਹੀ ਗੱਲ ਕਹੀ ਜਾ ਰਹੀ ਹੈ ਕਿ ਨਿਮਾਣਾ ਸਿੱਖ ਦੀ ਪਰਿਭਾਸ਼ਾ, ਨਿਮਾਣਾ ਸਿੱਖ ਦਾ ਤਾਂ ਮਤਲਬ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਾਸੇ ਹੁਣ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣ।
ਤੁਸੀਂ ਜੋ ਅਕਾਲ ਤਖਤ ਦੇ ਰਵਾਇਤਾਂ ਜੋ ਉਹਨੇ ਕਹੇ ਤਾਂ ਉਹ ਆਪਣਾ ਜ਼ਿੰਮੇਵਾਰੀ ਛੱਡ ਗਏ ਨੇ, ਵਰਕਿੰਗ ਪ੍ਰਧਾਨ ਬਣਾ ਗਏ ਨੇ।
ਹੂੰ
ਇਸ ਕਰਕੇ ਮੇਰਾ ਮੇਰਾ ਪੂਰਾ ਮੇਰੀ ਮੇਰੀ ਪੂਰੀ ਸੁਣੋ, ਮੇਰੀ ਪੂਰੀ ਸੁਣੋ, ਮੈਂ ਤੁਹਾਡਾ ਭਾਵ ਸਮਝ ਗਿਆ।
ਨਹੀਂ, ਪਰ ਉਹ ਕਹਿ ਰਹੇ ਕਿ ਰਿਜ਼ਾਈਨ ਨਹੀਂ ਦਿੱਤਾ, ਅਸਤੀਫਾ ਨਹੀਂ ਦਿੱਤਾ ਗਿਆ। ਜੀ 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 ਆਪਣੀ ਗੱਲ ਰੱਖੋ। ਹੂੰ
ਦੇਖੋ, ਤੁਸੀਂ ਆਮ ਸੰਗਤ ਦੇਖ ਸਕਦੇ ਹੋ, ਲੋਕੀ ਦੇਖ ਸਕਦੇ ਹੋ, ਜਿਸ ਵੇਲੇ ਉਹਨਾਂ ਨੇ ਪਹਿਲਾਂ ਹੀ ਕਹਿਤਾ ਕਿ ਮੈਂ ਗਰੀਬ ਸਿੱਖ ਦੇ ਤੌਰ ਤੇ ਪੇਸ਼ ਹੁੰਨਾ ਔਰ ਸਮਰਪਿਤ ਹਾਂ, ਨਾ ਮੇਰਾ ਕਿੰਤੂ ਨਾ ਪਰੰਤੂ।
ਜੀ। ਹੂੰ
ਕੱਲ ਵੀ ਉਹਨਾਂ ਨੇ ਇਹੀ ਕਿਹਾ ਕਿ ਮੇਰਾ ਕੋਈ ਕਿੰਤੂ ਪਰੰਤੂ ਨਹੀਂ, ਮੈਂ ਤੁਰੰਤ ਹਾਜ਼ਰ ਹੋਵਾਂਗਾ।
ਉਹ ਹਾਜ਼ਰ ਹੋ ਗਏ ਨੇ।
ਹੂੰ
ਸੰਗਤ ਵੱਲੋਂ ਜੋ ਸੂਝਵਾਨ ਸੰਗਤ ਹੈ, ਨਿਰਪੱਖ ਸੰਗਤ ਹੈ, ਗੁਰੂ ਨੂੰ ਮੰਨਣ ਵਾਲੀ ਹੈ, ਕਿਸੇ ਨੇ ਕੋਈ ਲਫ਼ਜ਼ ਕਿੰਤੂ ਨਹੀਂ ਕੀਤਾ।
ਹੂੰ
ਅਕਾਲ ਤਖਤ ਦੇ ਫੈਸਲੇ ਤੋਂ ਬਾਅਦ ਜਦੋਂ ਕੋਈ ਬੰਦਾ ਕਿੰਤੂ ਕਰਦਾ, ਕੌਣ ਕਰਦਾ, ਨਾ ਕਰਦਾ, ਮੈਂ ਕੋਈ ਧੜਾ ਨਾਰਾਜ਼ ਫਲਾਣਾ ਮੈਂ ਨਹੀਂ ਵਰਤਾਂਗਾ, ਤੇ ਤੁਹਾਡਾ ਹੱਕ ਹੈ ਵਰਤੋ।
ਜੀ ਜੀ
ਇਸ ਕਰਕੇ ਕਿੰਤੂ ਕੋਈ ਕਰਦਾ ਤਾਂ ਉਹ ਅਕਾਲ ਤਖਤ ਤੇ ਕਿੰਤੂ ਕਰਦਾ, ਨਾ ਕਿ ਸੁਖਬੀਰ ਸਿੰਘ ਤੇ। ਇਸ ਕਰਕੇ ਤਾਂ ਅਕਾਲ ਤਖਤ ਜਾਣੇ, ਉਹਨਾਂ ਨੇ ਆਪਣਾ ਫਰਜ਼ ਜੋ ਪੂਰਾ ਕੀਤਾ ਹੈਗਾ, ਉਹਨਾਂ ਦਾ ਆਦੇਸ਼ ਨੂੰ ਮੰਨਿਆ ਹੈ।
ਹੂੰ ਜੀ।
ਅੱਗੇ ਅੱਗੇ ਸਿੰਘ ਸਾਹਿਬਾਨ ਜੋ ਉਹਨਾਂ ਦਾ ਫਰਮਾਨ ਹੈ ਉਹ ਆਏਗਾ।
ਆ ਭੁੰਦੜ ਸਾਹਿਬ, ਜੋ ਤੁਸੀਂ ਏਕਤਾ ਦਾ ਸੁਨੇਹਾ ਵੀ ਲਗਾਤਾਰ ਦੇ ਰਹੇ ਹੋ, ਜਿਹੜੇ ਬਾਗੀ ਆਗੂ ਉਹਨਾਂ ਨੂੰ ਵੀ ਸੁਨੇਹਾ ਇਹੀ ਦਿੱਤਾ ਜਾ ਰਿਹਾ, ਤੇ ਇਹੀ ਸਵਾਲ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪੱਤਰਕਾਰਾਂ ਦੇ ਵੱਲੋਂ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੈ ਭੁੰਦੜ ਸਾਹਿਬ ਨੇ ਜੇ ਏਕਤਾ ਦੀ ਗੱਲ ਕਹੀ ਹੈ, ਪਰ ਨਾਲ ਉਹਨਾਂ ਨੇ ਕਿਹਾ ਕਿ ਏਕਤਾ ਇਹ ਤਾਂ ਹੀ ਅੱਗੇ ਵਧੇਗੀ ਜਾਂ ਤਾਂ ਹੀ ਹੋ ਪਾਵੇਗੀ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਪ੍ਰਧਾਨਗੀ ਤੋਂ। ਉਹਨਾਂ ਦੇ ਵੱਲੋਂ ਮੁੜ ਤੋਂ ਉਸੇ ਗੱਲ ਦਾ ਜ਼ਿਕਰ ਕੀਤਾ ਗਿਆ।
ਇਹਦੇ ਤੇ ਮੈਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ। ਦੇਖੋ, ਮੈਂ ਹੈਰਾਨ ਇਹ ਆ ਕਿ ਨਾ ਤਾਂ ਕੋਈ ਸਾਡਾ ਵਿਰੋਧੀ ਕਹਿੰਦਾ ਹੈ, ਨਾ ਕੋਈ ਪਬਲਿਕ ਤੋਂ ਆਮ ਪਬਲਿਕ ਗੱਲ ਕਹਿੰਦੀ ਹੈ।
ਹੂੰ
ਜੋ ਸਿੰਘ ਸਾਹਿਬ ਨੇ ਆਦੇਸ਼ ਕੀਤਾ ਉਹਨਾਂ ਨੇ ਮੰਨ ਲਿਆ। ਉਸ ਤੋਂ ਬਾਅਦ ਸਾਡੀ ਲੜਾਈ ਤਾਂ ਦਿੱਲੀ ਨਾਲ, ਅਸੀਂ ਆਪਸ ਵਿੱਚ ਉਲਝੇ ਬੈਠੇ ਹਾਂ। ਮੈਂ ਤਾਂ ਬੇਨਤੀ ਇਹੀ ਕੀਤੀ ਕਿ ਭਰਾਵੋ, ਤੁਸੀਂ ਆਪਦਾ ਫਰੰਟ ਕਿਉਂ ਖੋਲੀ ਬੈਠੇ ਹੋ? ਜੇ ਆਪਾਂ ਕੋਈ ਜੇ ਤੁਸੀਂ ਚਾਹੁੰਦੇ ਹੋ ਅਸੀਂ akali dal ਨੂੰ ਤਕੜਾ ਕਰਨਾ ਹੈ ਤਾਂ ਆਪਾਂ ਇਕੱਠੇ ਕਰ ਸਕਦੇ ਹਾਂ, ਪਿਆਰ ਨਾਲ ਕਰ ਸਕਦੇ ਹਾਂ।
ਹੂੰ
ਪਹਿਲਾਂ ਘੱਟੋ ਘੱਟ ਇੱਕ ਦੂਜੇ ਦੇ ਵਿਰੁੱਧ ਤੋਂ ਬੋਲਣੋਂ ਹਟੀਏ।
ਹੂੰ
ਅਸੀਂ ਤਾਂ ਦੇਖੋ, ਤੁਸੀਂ ਦਸ ਵਾਰੀ ਮੈਨੂੰ ਕਹਿ ਦਿਓ ਮੈਂ ਨਾਂ ਨਹੀਂ ਲੈਣਾ, ਮੈਨੂੰ ਕਹਿ ਦਿਓ ਤੁਹਾਨੂੰ
ਜੀ। ਨਹੀਂ ਭੁੰਦੜ ਸਾਹਿਬ, ਚਲੋ ਅਸੀਂ ਤਾਂ ਉਹਨਾਂ ਦੇ ਹਵਾਲੇ ਦੇ ਨਾਲ ਹੀ ਸਵਾਲ ਕਰ ਰਹੇ ਹਾਂ, ਜੋ ਉਹਨਾਂ ਦੇ ਵੱਲੋਂ ਸਵਾਲ ਚੁੱਕ ਕੇ ਜਾ ਰਹੇ ਨੇ, ਜੋ ਕੁਝ ਕਿਹਾ ਜਾ ਰਿਹਾ
ਨਹੀਂ ਨਹੀਂ ਮੈਂ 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 ਤੁਹਾਡਾ ਮੈਂ ਤਾਂ ਕਹਿਣਾ ਕਿ ਤੁਹਾਡਾ ਹੱਕ ਹੈ, ਤੁਹਾਡਾ ਕੁਐਸਚਨ ਕਰਨਾ ਹੱਕ ਹੈ, ਤੁਹਾਡਾ ਕੋਈ ਵੀ ਗੱਲ ਪੁੱਛਣਾ ਹੱਕ ਹੈ।
ਜੀ। ਹੂੰ
ਮੇਰਾ ਫਰਜ਼ ਹੈ ਕਿ ਜੋ ਮੈਨੂੰ ਪਰਮਾਤਮਾ ਨੇ ਸਮੱਤ ਬਖਸ਼ੀ ਹੈ ਮੈਂ ਉਹਦੇ ਮੁਤਾਬਕ ਮੈਂ ਹੀ ਕਹਿਣਾ ਵੀ ਉਹ ਜੋ ਮੈਨੂੰ ਪਰਮਾਤਮਾ ਨੇ ਸਮੱਤ ਬਖਸ਼ੀ ਹੈ ਮੈਂ ਉਹਦੇ ਮੁਤਾਬਕ ਗੱਲ ਕਰਨੀ ਹੈ।
ਨਹੀਂ ਬਿਲਕੁਲ, ਉਹ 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 ਤੁਸੀਂ ਤੈਅ ਕਰਨਾ ਤੁਸੀਂ ਕੀ ਬੋਲਣਾ ਕੀ ਨਹੀਂ ਬੋਲਣਾ। ਹੂੰ
ਮੈਂ ਮੈਂ ਤੁਹਾਨੂੰ ਇਹੀ ਕਹਿਣਾ ਕਿ ਲਗਾਤਾਰ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਕਦੇ ਨਹੀਂ ਕੁਛ ਕਿਹਾ, ਉਹ ਜ਼ਿੰਮੇਵਾਰ ਨੇ।
ਜੀ,
ਜੇ ਹੁਣ ਮੈਨੂੰ ਜ਼ਿੰਮੇਵਾਰੀ ਸੌਂਪਤੀ ਹੈ, ਮੈਂ ਨਹੀਂ ਉਦੋਂ ਦਾ ਇੱਕ ਵੀ ਲਫ਼ਜ਼ ਕਿਹਾ। ਜੇ ਕਿਹਾ ਗਿਆ ਉਹ ਕਹਿੰਦੇ ਤੈਂ ਆਹ ਕਹਿਤਾ, ਮੈਂ ਉਹਦੀ ਮਾਫੀ ਮੰਗ ਲੂੰਗਾ।
ਜੀ ਠੀਕ ਹੈ।
ਲੇਕਿਨ ਮੈਂ ਤਾਂ ਕਹਿਣਾ ਕਿ ਸਾਡੀ ਲੜਾਈ ਤਾਂ ਜਿੱਥੋਂ ਮਸਲੇ ਪੈਦਾ ਹੋ ਰਹੇ ਨੇ, ਜਿਨ੍ਹਾਂ ਨੇ ਸਾਨੂੰ ਮਸਲਿਆਂ ਨੂੰ ਪੈਦਾ ਕੀਤਾ, ਸਾਨੂੰ ਖਰਾਬ ਕੀਤਾ, ਉੱਥੇ ਲੜਾਈ ਉੱਥੇ ਹੈ, ਸਾਡੀ ਲੜਾਈ ਇੱਥੇ ਘਰ ਥੋੜ੍ਹਾ ਹੈ।
ਹਾਂ ਜੀ।
ਇਸ ਕਰਕੇ ਮੇਰੀ ਅਪੀਲ ਹੈ ਸੰਗਤ ਨੂੰ ਵੀ ਅਪੀਲ,
ਆ ਭੁੰਦੜ ਸਾਹਿਬ, ਮੇਰਾ ਆਖਰੀ ਸਵਾਲ ਹੈ, ਆਖਰੀ ਸਵਾਲ ਹੈ। ਉਹਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਬਾਗੀ ਧੜੇ ਵੱਲੋਂ ਕਿ ਤਨਖਾਹੀਏ ਸ਼ਖਸ ਦਾ ਪੰਥਕ ਮਾਮਲਿਆਂ ਦੇ ਵਿੱਚ ਦਖਲ ਨਹੀਂ ਹੋ ਸਕਦਾ, ਤਨਖਾਹੀਆ ਪੰਥਕ ਸਫਾਂ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਇਸ ਕਰਕੇ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਜੋ ਉਹ ਤਰਕ ਦੇ ਰਹੇ ਨੇ।
ਪ੍ਰਧਾਨਗੀ ਦਾ ਤਾਂ ਹੈ ਜੇ ਕੋਈ ਮੀਟਿੰਗ ਕਰਨ, ਕੋਈ ਉਹਨਾਂ ਨੇ ਮੀਟਿੰਗ ਨਹੀਂ ਕੀਤੀ, ਕੋਈ ਉਹਨਾਂ ਨੇ ਆਦੇਸ਼ ਨਹੀਂ ਦਿੱਤਾ।
ਹੂੰ
ਕੋਈ ਬੋਲੇ ਨਾ ਉਹ ਜਿਸ ਦਿਨ ਦੇ ਪਰਸੋਂ ਦੇ ਆ।
ਹੂੰ
ਨੰਬਰ ਇੱਕ। ਨੰਬਰ ਦੋ, ਉਹ ਛੇਕੇ ਨੂੰ ਕਹਿੰਦੇ ਹੁੰਦੇ ਨੇ, ਛੇਕੇ ਤੇ ਤਨਖਾਹੀਏ 'ਚ ਫਰਕ ਹੈ।
ਹੂੰ
ਤਾਂ ਤਨਖਾਹੀਆ ਜੇ ਨਾ ਜਾਵੇ, ਇਸੇ ਕਰਕੇ ਉਹਨਾਂ ਨੇ ਇੱਕ ਸਕਿੰਟ ਨਹੀਂ ਲਾਇਆ ਕਿ ਮੈਨੂੰ ਇਹ ਨਾ ਕਹਿਣਾ ਕਿ ਸ਼ਾਇਦ ਮੈਂ ਕੋਈ ਅੱਗੇ ਮਾੜਾ ਮੋਟਾ ਕਿੰਤੂ ਪਰੰਤੂ। ਉਹਨੇ ਕਿਹਾ ਕੱਲ੍ਹ ਕਿਹਾ, ਅੱਜ ਉਹ ਚਲੇ ਗਏ ਨੇ।
ਹੂੰ ਜੀ।
ਇਸ ਤੋਂ ਉੱਤੇ ਨਿਮਰਤਾ, ਇਸ ਤੋਂ ਉੱਤੇ ਗਰੀਬੀ ਹੈ, ਇਸ ਤੋਂ ਉੱਤੇ ਹੋਰ ਕੀ ਕੀ ਦਿਖਾ ਸਕਦੇ ਨੇ ਹੁਣ ਬਾਈ। ਅੱਗੇ ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਸੁਮੱਤ ਦੇਵੇ।
ਹੂੰ ਜੀ।
ਬਸ ਮੈਂ ਤਾਂ ਫੇਰ ਇਹੀ ਕਹਾਂਗਾ।